ਲੱਗਦਾ ਲੋਕਾਂ ਨੇ ਉਹਨਾਂ ਕਸਾਤ ਨਹੀਂ ਦਿੱਤਾ ਕਿਉਂਕਿ ਸਿਰਫ 3 ਹੀ ਸੀਤਾ ਜਿਹੜੀਆਂ ਨੇ ਕੀਮੇ ਚਾਹੀਏ ਨੇ ਦੇਖੋ ਤੁਸੀਂ ਇੱਕ ਗੱਲ ਵੀ ਦਾ ਨਾਲ ਸੋਚੋ ਕਿ ਵੀ ਪਿਛਲੀ ਲੋਕ ਸਭਾ ਨਾਲ ਕੰਪੇਅਰ ਕਰੀਏ ਤਾਂ ਪਿਛਲੀ ਵਾਰ ਸਿਰਫ ਮੈਂ ਕੱਲਾ ਸੀ ਤੇ 7.5% ਵੋਟ ਸੀ ਇਸ ਵਾਰ ਤਿੰਨ ਨੇ ਜਿਹਦੇ ਚੋਂ ਸਮਰੂਰ ਆਉਣੇ 2 ਲੱਖ ਦੇ ਕਰੀਬ ਵੋਟਾਂ ਨਾਲ ਜਿਹੜਾ ਸਾਡਾ ਘਾੜਾ ਹੈ ਉੱਥੇ ਦੋ ਵੱਡੇ ਵੱਡੇ ਡਿੱਗੇ ਚ ਆਪਣੇ ਆਪ ਨੂੰ ਕਾਉਣ ਦੇ ਸੀ ਉਹ ਆ ਰਹੇ ਨੇ ਇਸ ਵਾਰ ਸਾਡੀ 26% ਕੀ 26.3% ਵੋਟ ਹੈ ਕਾਂਗਰਸ 40 ਤੋਂ 26 ਤੇ ਆਈ ਹੈ। ਬੀਜੇਪੀ ਖਤਮ ਹੋ ਗਈ ਦੋ ਦੋ ਸੀ ਉਹਨਾਂ ਦੇ 180 ਨੇ ਜਿਹੜਾ ਸ਼ਹਿਦਪੁਰ ਵਾਲਾ ਜਿਹੜਾ ਉਹਨਾਂ ਦਾ ਗੜ ਸੀਗਾ ਉਹ ਤੋੜਿਆ। ਅਨੰਦਪੁਰ ਸਾਹਿਬ ਇੱਕ ਪੜ੍ਹੇ ਲਿਖਿਆ ਯੂਨੀਵਰਸਿਟੀ ਲੈਵਲ ਦਾ ਸਟੂਡੈਂਟ ਪੋਲਿਟਿਕਸ ਤੋਂ ਆਇਆ ਹੋਇਆ। ਬਹੁਤ ਵਧੀਆ ਬੁਲਾਰਾ ਸਾਡੀ ਪਾਰਟੀ ਦਾ। ਕਾਂਗਸਾ ਉਹਨਾਂ ਨੇ ਇਹ ਅਨੰਦਪੁਰ ਸਾਹਿਬ ਜਿਹੜਾ ਕੀਤਾ। ਸੋ ਅਸੀਂ ਬਾਕੀ ਸਮੀਖਿਆ ਵੀ ਕਰ ਰਹੇ ਹਾਂ। ਉਮੀਦ ਉਮੀਦ ਹਮੇਸ਼ਾ ਬੱਡੀ ਰੱਖੀ ਦੀ ਹੁੰਦੀ ਆ ਉਮੀਦ ਤੇ ਦੁਨੀਆ ਕਾਇਮ ਹੈ ਆਪਣੇ ਮੁਲਕ ਚ ਇਹ ਹੈ ਨਾ ਕਿ ਜੇ ਦੋ ਪਤਲਾ ਲਾਇਸੈਂਸ ਮੰਗੋਗੇ ਤਾਂ ਲਾਇਸੈਂਸ ਜਿਹੜਾ ਉਹ ਪਿਸਤੌਲ ਦਾ ਮਿਲਦਾ ਜੇ ਪਹਿਲੀ ਪਿਸਤੌਲ ਦਾ ਅਪਲਾਈ ਕਰਦੇ ਹੋ ਗਲੀਲ ਦਾ ਵੀ ਨਹੀਂ ਦਿੰਦੇ ਸੋ ਇਸ ਕਰਕੇ ਅਸੀਂ ਮਿਹਨਤ ਪੱਖੋਂ ਕੋਈ ਕਮੀ ਨਹੀਂ ਛੱਡੀ ਤੁਸੀਂ ਤੁਹਾਡੇ ਕੈਮਰਾ ਨਾਲ ਹੀ ਤੁਸੀਂ ਬਹੁਤ ਸਾਰੀ ਚੀਜ਼ ਦਿਖਾਉਂਦੇ ਰਹੇ ਹੋ ਮਾਲੀ ਦਾ ਕੰਮ ਪਾਣੀ ਪਾਉਣਾ ਪਰ ਪਰ ਮਸ਼ਕਾ ਪਾਵੇ ਪਰ ਮਾਲਕ ਦਾ ਕੰਮ ਫਲ ਫੁੱਲ ਲਾਉਣਾ ਲਾਵੇ ਜਾਂ ਨਾ ਲਾਵੇ ਮਾਲਕ ਜਿਹੜਾ ਲੋਕਤੰਤਰ ਚੋਂ ਲੋਕ ਨੇ ਕਿ ਅਸੀਂ ਐਨਾਲਿਸਿਸ ਕਰ ਰਹੇ ਹਾਂ ਤਕਾਸਕਾਰ ਜਿਉਂਕਿ ਢਾਈ ਮਹੀਨਿਆਂ ਦਾ ਇਲੈਕਸ਼ਨ ਕੋਰਡ ਸੀਗਾ ਬਹੁਤ ਲੰਬਾ ਇਲੈਕਸ਼ਨ ਕੋਰਡ ਸੀ ਜਿਹਦੇ ਕਰਕੇ ਸਾਰੇ ਕੰਮ ਰੁਕਦੇ ਸੋ ਮੈਂ ਅਗਲੇ ਦਿਨੀ ਇਲੈਕਸ਼ਨ ਤੋਂ ਅਗਲੇ ਦਿਨੀ ਮੈਂ ਅਫਸਰ ਬੁਲਾਏ ਤੇ ਕਿਹੜੇ ਕਿਹੜੇ ਕੰਮ ਰੁਕੇ ਪਏ ਨੇ ਜਿਹਨੂੰ ਇਮੀਡੀਏਟਲੀ ਸ਼ੁਰੂ ਕਰੀਏ ਜਿਵੇਂ ਕਿ ਹੁਣੇ ਅਸੀਂ ਕੱਲ ਹੀ ਜਿਹੜਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ 91 ਕਰੋੜ ਰੁਪਇਆ ਜਾਰੀ ਕੀਤਾ ਤਾਂ ਕਿ ਬੱਚਿਆਂ ਦੀ ਪੜ੍ਹਾਈ 'ਚ ਕੋਈ ਜਿਹੜਾ ਦਿੱਕਤ ਨਾ ਆਵੇ ਠੀਕ ਹੈ ਨਾ ਸੋ ਅਸੀਂ ਸਰਕਾਰ ਨਾ ਕੇਂਦਰ ਸਰਕਾਰ ਨੇ ਆਪਣਾ ਇਹ ਸਭ ਕਦੋਂ ਪਾਉਣੇ ਕਿ ਉਹ ਕਹਿੰਦੇ ਨੇ ਅਸੀਂ ਆਪ ਹੀ ਆਪਸ ਕਰਦੇ ਰਹਿਵਾਂਗੇ ਪਰ ਕਿਸੇ ਬੱਚੇ ਦਾ ਕਰੀਅਰ ਇਸ ਕਰਕੇ ਉਹਦਾ ਸਾਲ ਜਾਂ ਕਰੀਅਰ ਨਾ ਮਾਰਿਆ ਜਾਵੇ ਕਿ ਕੋਈ ਪੈਸੇ ਨਹੀਂ ਆਏ ਫੀਸ ਦੇ ਜਾਂ ਜੂਬਾ ਸੋ 50% ਇਮੀਗ੍ਰੇਸ਼ਨ ਦੇ ਕੈਨੇਡਾ ਜਾਣ ਦੀ ਇਮੀਗ੍ਰੇਸ਼ਨ ਨੇ ਘਟੋਏ ਨਹੀਂ ਕਿਉਂਕਿ ਇੱਥੇ ਪੀਟੀਯੂ ਦੀ ਪੰਜਾਬ ਟੈਕਨੋਲੋਜੀ ਯੂਨੀਵਰਸਿਟੀ ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਅਸੀਂ ਡਾਟਾ ਦੇਵਾਂਗੇ ਕਿ ਇੱਥੋਂ ਦੇ ਜਿਹੜੇ ਟੈਕਨੀਕਲ ਕਾਲਜ ਨੇ ਸਕਿੱਲ ਡਿਵੈਲਪਮੈਂਟ ਵਾਲੇ ਕਿੰਨਾ ਉਹਦੇ 'ਚ ਹਾਜ਼ਰੀਆਂ ਜਿਹੜੀਆਂ ਜਾਂ ਲਾ ਲਓ ਵੀ ਐਡਮਿਸ਼ਨਾਂ ਉਹ ਤਾਂ ਪੁਆਇੰਟ ਹੈ ਸੋ ਇੱਕ ਗੁੱਡ ਸਾਈਨ ਨੇ ਪੰਜਾਬ ਸਰਕਾਰ ਵੱਲੋਂ ਜਿਹੜੇ ਵਿਕਾਸ ਦੇ ਕਾਰਜ ਨੇ ਕਿਸੇ ਵੀ ਪੱਧਰ ਤੇ ਰੋਕ ਕੇ ਨਹੀਂ ਜਾਣਗੇ ਤੇ ਜਿਹੜੇ ਬਲਕਿ ਜਿਹੜੇ ਕੋਰ ਕਰਕੇ ਰੁਕੇ ਹੋਏ ਸੀ ਵੀ ਜਿਹੜੀ ਉਹਨਾਂ ਨੂੰ ਲੱਗਦਾ ਲੋਕਾਂ ਨੇ ਉਹਨਾਂ ਕ ਸਾਥ ਨਹੀਂ ਦਿੱਤਾ ਕਿ ਸਿਰਫ 30% ਜਿਹੜੀਆਂ ਨੇ ਖੇਮੇ ਚੱਲਿਆ ਨੇ ਦੇਖੋ ਤੁਸੀਂ ਇੱਕ ਗੱਲ ਵੀ ਦਾ ਨਾਲ ਸੋਚੋ ਕਿ ਵੀ ਪਿਛਲੀ ਲੋਕ ਸਭਾ ਨਾਲ ਕੰਪੇਅਰ ਕਰੀਏ ਤਾਂ ਪਿਛਲੀ ਵਾਰ ਸਿਰਫ ਮੈਂ ਕੱਲਾ ਸੀ ਤੇ 7.5% ਵੋਟ ਸੀ ਇਸ ਵਾਰ ਤਿੰਨ ਨੇ ਜਿਹਦੇ ਚੋਂ ਸੰਗਰੂਰ ਔਨੇ 2 ਲੱਖ ਦੇ ਕਰੀਬ ਵੋਟਾਂ ਨਾਲ ਜਿਹੜਾ ਸਾਡਾ ਘੜਾ ਹੈ ਉੱਥੇ ਦੋ ਵੱਡੇ ਵੱਡੇ ਡਿੱਗੇ ਚ ਆਪਣੇ ਆਪ ਨੂੰ ਕਾਉਂਦੇ ਸੀ ਉਹ ਹਾਰੇ ਨੇ ਇਸ ਵਾਰ ਸਾਡੀ 26% ਕੀ 26.3% ਵੋਟ ਹੈ ਕਾਂਗਰਸ 40 ਤੋਂ 26 ਤੇ ਆਈ ਹੈ ਬੀਜੇਪੀ ਖਤਮ ਹੋ ਗਈ ਦੋ ਦੋ ਸੀ ਉਹਨਾਂ ਦੇ ਇੱਕ ਅਸੀ ਨੇ ਜਿਹੜਾ ਸ਼ਹਿਦਪੁਰ ਵਾਲਾ ਜਿਹੜਾ ਉਹਨਾਂ ਦਾ ਘੜ ਸੀਗਾ ਉਹ ਤੋੜਿਆ ਅਨੰਪੁਰ ਸਾਹਿਬ ਇੱਕ ਪੜ੍ਹਿਆ ਲਿਖਿਆ ਯੂਨੀਵਰਸਿਟੀ ਲੈਵਲ ਦਾ ਸਟੂਡੈਂਟ ਪੋਲਟਿਕਸ ਆਇਆ ਹੋਇਆ ਬਹੁਤ ਵਧੀਆ ਬੁਲਾਰਾ ਸਾਡੀ ਪਾਰਟੀ ਦਾ ਕੰਗਸਾ ਉਹਨਾਂ ਨੇ ਇਹ ਅਨੰਦਪੁਰ ਸਾਹਿਬ ਜਿਹੜਾ ਕੀਤਾ ਸੋ ਅਸੀਂ ਬਾਕੀ ਸੁਵਿਖਿਆ ਵੀ ਕਰ ਰਹੀ ਹਾਂ ਉਮੀਦ ਉਮੀਦ ਹਮੇਸ਼ਾ ਵੱਡੀ ਰੱਖੀ ਦੀ ਹੁੰਦੀ ਹੈ ਉਮੀਦ ਤੇ ਦੁਨੀਆ ਕਾਇਮ ਹੈ ਆਪਣੇ ਮੁਲਕ 'ਚ ਇਹ ਐਨੋ ਕਿ ਜੇ ਦੋ ਪਤਾ ਲਾਇਸੈਂਸ ਮੰਗੋਗੇ ਪਹਿਲਾ ਲਾਇਸੈਂਸ ਜਿਹੜਾ ਉਹ ਪਿਸਤੌਲ ਦਾ ਮਿਲਦਾ ਜੇ ਪਹਿਲਾਂ ਹੀ ਪਿਸਤੌਲ ਦਾ ਅਪਲਾਈ ਕਰ ਦੋਗੇ ਗਲੀਲ ਦਾ ਵੀ ਨਹੀਂ ਦਿੰਦੇ ਸੋ ਇਸ ਕਰਕੇ ਅਸੀਂ ਮਿਹਨਤ ਪੱਖੋਂ ਕੋਈ ਕਮੀ ਨਹੀਂ ਛੱਡੀ ਤੁਸੀਂ ਤੁਹਾਡੇ ਕੈਮਰਾ ਨਾਲ ਹੀ ਉਸੀਂ ਬਹੁਤ ਸਾਰੇ ਚੀਜ਼ ਦਿਖਾਉਂਦੇ ਰਹੇ ਹਾਂ ਮਾਲੀ ਦਾ ਕੰਮ ਪਾਣੀ ਪਾਉਣਾ ਪਰ ਪਰ ਮਸ਼ਕਾ ਪਾਵੇ ਪਰ ਮਾਲਿਕ ਦਾ ਕੰਮ ਫਲ ਫੁੱਲ ਲਾਉਣਾ ਲਾਵੇ ਜਾਂ ਨਾ ਲਾਵੇ ਮਾਲਕ ਜਿਹੜਾ ਲੋਕਤੰਤਰ ਚੋਂ ਲੋਕ ਨੇ ਕਿ ਅਸੀਂ ਐਨਾਲਿਸਿਸ ਕਰ ਰਹੇ ਹਾਂ ਵਿਕਾਸ ਕਾਰਜ ਕਿਉਂਕਿ 2.5 ਮਹੀਨਿਆਂ ਦਾ ਇਲੈਕਸ਼ਨ ਕੋਰਟ ਸੀਗਾ ਬਹੁਤ ਲੰਬਾ ਇਲੈਕਸ਼ਨ ਕੋਰਟ ਸੀ ਜਿਹਦੇ ਕਰਕੇ ਸਾਰੇ ਕੰਮ ਰੁਕਦੇ ਸੋ ਮੈਂ ਅਗਲੇ ਦਿਨੀ ਇਲੈਕਸ਼ਨ ਤੋਂ ਅਗਲੇ ਦਿਨੀ ਮੈਂ ਅਫਸਰ ਬੁਲਾਏ ਤੇ ਕਿਹੜੇ ਕਿਹੜੇ ਕੰਮ ਰੁਕੇ ਪਏ ਨੇ ਜਿਹਨੂੰ ਇਮੀਡੀਏਟਲੀ ਸ਼ੁਰੂ ਕਰੀਏ ਜਿਵੇਂ ਕਿ ਹੁਣੇ ਅਸੀਂ ਕੱਲ ਹੀ ਇਹਨਾਂ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ 99 ਕਰੋੜ ਰੁਪਇਆ ਜਾਰੀ ਕੀਤਾ ਹੈ ਤਾਂ ਕਿ ਬੱਚਿਆਂ ਦੀ ਪੜ੍ਹਾਈ 'ਚ ਕੋਈ ਜਿਹੜਾ ਦਿੱਕਤ ਨਾ ਆਵੇ ਠੀਕ ਹੈ ਸੋ ਅਸੀਂ ਸਰਕਾਰ ਨਾਲ ਕੇਂਦਰ ਸਰਕਾਰ ਨੇ ਆਪਣਾ ਹੀ ਸਭ ਕਦੋਂ ਪਾਉਣੇ ਕੋਈ ਨਹੀਂ ਅਸੀਂ ਆਪੀ ਆਪਸ ਕਰਦੇ ਰਵਾਂਗੇ ਪਰ ਕਿਸੇ ਬੱਚੇ ਦਾ ਕੈਰੀਅਰ ਇਸ ਕਰਕੇ ਉਹਦਾ ਸਾਲ ਜਾਂ ਕੈਰੀਅਰ ਨਾ ਮਾਰਿਆ ਜਾਵੇ ਕਿ ਕੋਈ ਪੈਸੇ ਨਹੀਂ ਆਏ ਫੀਸ ਦੇ ਜਾਂ ਜੋ ਸੋ 50% ਇਮੀਗ੍ਰੇਸ਼ਨ ਦੇ ਕੈਨੇਡਾ ਜਾਣ ਦੀ ਇਮੀਗ੍ਰੇਸ਼ਨ ਨੇ ਘੱਟ ਹੋਏ ਨਹੀਂ ਕਿਉਂਕਿ ਇੱਥੇ ਪੀਟੀਯੂ ਦੀ ਪੰਜਾਬ ਟੈਕਨੋਲੋਜੀ ਯੂਨੀਵਰਸਿਟੀ ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਅਸੀਂ ਡਾਟਾ ਦੇਵਾਂਗੇ ਇਤੋਂ ਦੇ ਜਿਹੜੇ ਟੈਕਨੀਕਲ ਕਾਲਜ ਨੇ ਸਕਿੱਲ ਡਿਵੈਲਪਮੈਂਟ ਵਾਲੇ ਕਿੰਨਾ ਉਹਦੇ ਚ ਹਾਜ਼ਰੀਆਂ ਜਿਹੜੀਆਂ ਜਾਂ ਲਾ ਲਓ ਵੀ ਐਡਮਿਸ਼ਨਾਂ ਉਹ ਤਾਂ ਹੋਈਆਂ ਨੇ ਸੋ ਇਹ ਗੁੱਡ ਸਾਈਨ ਨੇ ਯਾਨੀ ਆ ਸਰਕਾਰ ਵੱਲੋਂ ਜਿਹੜੇ ਵਿਕਾਸ ਦੇ ਕਾਰਜ ਨੇ ਕਿਸੇ ਵੀ ਬੱਦਰ ਤੇ ਰੋਕੇ ਨਹੀਂ ਜਾਣਗੇ ਤੇ ਜਿਹੜੇ ਬਲਕਿ ਜਿਹੜੇ ਕੋਰ ਕਰਕੇ ਰੁਕੇ ਹੋਏ ਸੀ ਇਮੀਜੇਟਲੀ ਉਹਨਾਂ